ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਅਸੀਂ ਹਸਪਤਾਲ 'ਚ ਖੜੋਤੇ ਹਾਂ, ਜੋ ਕੱਲ੍ਹ 2, 2:30, 3 ਵਜੇ ਦੇ ਕਰੀਬ ਸਾਡਾ ਨੌਜਵਾਨ ਮੁੰਡਾ ਹੈ ਗੁਰਜੰਟ ਸਿੰਘ ਜੀ ਦੀ ਉਮਰ ਤਕਰੀਬਨ 35 ਕੁ ਸਾਲ ਆ, ਤੇ ਉਹਦੀ ਜ਼ਮੀਨ ਜਿਹੜੀ ਆ ਉਹ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਆ। 4-4 ਫੁੱਟ ਜ਼ਮੀਨ ਤੇ ਰੇਤ ਪਈ ਆ, ਨਾ ਉਹਦੇ ਕੋਲ ਕਣਕ ਬੀਜੀ ਗਈ ਆ, ਨਾ ਕੋਈ ਉਹਦੇ ਕੋਲ ਗਾਂਹ ਕੋਈ ਰੁਜ਼ਗਾਰ ਦਾ ਸਾਧਨ ਸੀ। ਉਸ ਬੰਦੇ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਆ ਤੇ ਉਹਦੀ ਕੱਲ੍ਹ ਹਸਪਤਾਲ 'ਚ ਮੌਤ ਹੋ ਗਈ ਆ, ਪ੍ਰਾਈਵੇਟ ਹਸਪਤਾਲ 'ਚ। ਤੇ ਅਸੀਂ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਅਜੇ ਤੱਕ ਪੂਰਨ ਤੌਰ ਤੇ ਕੁਛ ਕੁਛ ਧਿਰਾਂ ਨੂੰ ਮੁਆਵਜ਼ਾ ਮਿਲਿਆ, ਕੋਈ ਪੂਰਨ ਤੌਰ ਤੇ ਮੁਆਵਜ਼ਾ ਵੀ ਅਜੇ ਰਹਿੰਦਾ। ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹ ਨੌਜਵਾਨ ਦੇ ਪਰਿਵਾਰ ਦੀ ਪਾਲਣ ਪੋਸ਼ਣ ਜਿਹੜੀ ਉਹ ਸਰਕਾਰ ਪ੍ਰਤੀ ਕੀਤੀ ਜਾਵੇ। ਜਿਹੜਾ ਕਰਕੇ ਉਹਦੀ ਮੌਤ ਹੋਈ ਆ, ਉਹ ਸਿਰਫ ਤੇ ਸਿਰਫ ਇਸ ਕਰਕੇ ਹੋਈ ਆ ਵੀ ਉਹਦੇ ਕੋਲ ਕੋਈ ਰੁਜ਼ਗਾਰ ਹੈ ਨਹੀਂ, ਉਹਨੂੰ ਅਗਲਾ ਬੰਨਾ ਦੀਂਹਦਾ ਕੋਈ ਨਹੀਂ। ਉਹਦੇ ਬੱਚੇ ਜਿਹੜੇ ਆ ਉਹ ਛੋਟੇ ਛੋਟੇ ਆ, ਉਹਨਾਂ ਬੱਚਿਆਂ ਦੀ ਪਰਵਰਿਸ਼ ਕੀਤੀ ਜਾਵੇ ਸਰਕਾਰ ਵੱਲੋਂ, ਜੋ ਉਹਦਾ ਕਰਜ਼ਾ ਖਤਮ ਕੀਤਾ ਜਾਵੇ ਤੇ ਜੋ ਬੱਚਿਆਂ ਦੀ ਗਾਂਹ ਪੜ੍ਹਾਈ ਲਿਖਾਈ ਵਾਸਤੇ ਕੋਈ ਸਰਕਾਰ ਵੱਲੋਂ ਸਹਾਇਤਾ ਦਿੱਤੀ ਜਾਵੇ, ਕਿਉਂਕਿ ਜੇ ਮੁੱਖ ਨਿਸ਼ਾਨਾ ਵੇਖੀਏ, ਸਰਕਾਰ ਦੇ ਪ੍ਰਬੰਧਾਂ ਤੋਂ ਲੋਕ ਤੰਗ ਆ ਕੇ ਖੁਦਕੁਸ਼ੀਆਂ ਕਰ ਰਹੇ ਆ। ਇਸ ਕਰਕੇ ਅਸੀਂ ਬੇਨਤੀ ਕਰਨੀ ਚਾਹੁੰਦੇ ਪੰਜਾਬ ਸਰਕਾਰ ਨੂੰ ਵੀ ਇਹਨਾਂ ਨੂੰ ਕੁਝ ਨਾ ਕੁਝ ਪਰਿਵਾਰ ਦੀ ਸਹਾਇਤਾ ਕੀਤੀ।
ਜਿਹੜੀ ਪੈਲੀ ਹੈ ਨੌਜਵਾਨ ਦੀ, ਉਹਦੇ ਵਿੱਚ ਭਰੀ ਪਈ ਹੈ।
4-4 ਫੁੱਟ ਰੇਤ ਅੱਜ ਵੀ ਤੁਸੀਂ ਵੇਖ ਸਕਦੇ ਆ, ਉਹਦੇ ਵਿੱਚ ਕੋਈ ਰੁਜ਼ਗਾਰ ਦਾ ਕੋਈ ਸਾਧਨ ਨਹੀਂ। ਤੁਹਾਨੂੰ ਦੱਸਿਆ ਕਿ ਕੋਈ ਹਾਲਤ ਬਹੁਤ ਮਾੜੀ, ਉਹਨੂੰ ਅੱਗੇ ਦਿਖਿਆ ਕੁਝ ਨਹੀਂ ਤੇ ਉਹਨੂੰ ਇਹ ਵੇਖਿਆ ਵੀ ਮੌਤ ਨੂੰ ਗਲੇ ਲਾ ਲਾਂ ਮੈਂ, ਉਹ ਉਹਨੇ ਬਿਹਤਰ ਸਮਝਿਆ, ਕਿਉਂਕਿ ਪਰਿਵਾਰਾਂ ਦੀਆਂ ਜ਼ਿੰਮੇਵਾਰੀਆਂ ਬਹੁਤ ਵੱਡੀਆਂ ਹੁੰਦੀਆਂ ਤੇ ਪਰਿਵਾਰ ਦੀ ਜ਼ਿੰਮੇਵਾਰੀ ਨਿਭਾ ਨਹੀਂ ਸਕਿਆ। ਇਸ ਕਰਕੇ ਤੇ ਜ਼ਮੀਨ ਦੇ ਵਿੱਚ ਕੋਈ ਵੀ ਫਸਲ ਹੈ ਨਹੀਂ। ਤੇ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਇਸ ਪਰਿਵਾਰ ਦਾ ਜਿਹੜਾ ਸਮੁੱਚਾ ਕਰਜ਼ਾ ਖਤਮ ਕਰਕੇ ਤੇ ਉਹਦਾ ਸਾਰਾ ਜਿਹੜਾ ਬੋਝ ਆ ਉਹ ਬੱਚਿਆਂ ਦਾ ਉਠਾਇਆ ਜਾਵੇ।
ਇੱਕ ਗਰੀਬ ਨੌਜਵਾਨ ਗੁਰਜੰਟ ਸਿੰਘ ਆ, ਜਿਹਦੀ ਕੱਲ ਦੁਪਹਿਰ ਤੋਂ ਬਾਅਦ ਜਿਹੜੀ ਹਸਪਤਾਲ ਦੇ ਵਿੱਚ ਮੌਤ ਹੋਈ ਆ। ਮੌਤ ਦਾ ਕਾਰਨ ਇਹ ਆ ਕਿ ਜਿਹੜਾ ਕਿਸਾਨ ਦੇ ਉੱਪਰ ਪਹਿਲਾਂ ਵੀ ਕਰਜ਼ਾ ਸੀ, ਉਸ ਤੋਂ ਬਾਅਦ ਜਿਹੜਾ ਹੜ੍ਹ ਆਉਣ ਕਾਰਨ ਜਿੱਥੇ ਫਸਲ ਬਰਬਾਦ ਹੋਈ, ਫਸਲ ਬਰਬਾਦ ਹੋਣ ਤੋਂ ਬਾਅਦ ਭਾਰੀ ਮਾਤਰਾ ਦੇ ਵਿੱਚ ਜਿਹੜੀ ਰੇਤਾ ਵਾ ਉਹ ਜ਼ਮੀਨ ਦੇ ਵਿੱਚ ਪੈ ਚੁੱਕੀ ਸੀ ਤੇ ਕਿਸਾਨ ਬਹੁਤ ਚਿੰਤਤ ਸੀ। ਅਕਸਰ ਹੀ ਪਿੰਡ ਦੇ ਲੋਕਾਂ ਕੋਲ ਇਹ ਆਪਣੇ ਕਰਜ਼ੇ ਬਾਰੇ ਅਤੇ ਜਿਹੜੀ ਪੈਲੀ ਵਿੱਚ ਰੇਤਾ ਪਈ ਉਸ ਬਾਰੇ ਗੱਲਾਂ ਕਰਦਾ ਸੀ ਕਿ ਬਹੁਤ ਮੇਰਾ ਨੁਕਸਾਨ ਹੋ ਗਿਆ ਵਾ, ਤੇ ਜਿਹੜਾ ਉਹਨੂੰ ਸਮਝਾਉਣ ਦਾ ਯਤਨ ਕਰਦੇ ਰਹੇ ਆ।